ਬਾਈ, ਤੁਹਾਡਾ ਨਾਮ ਕੀ ਹੈ?
मेरा नाम विपिन कुमार भाई।
ਵਿਪਨ ਕੁਮਾਰ ਹੈ।
हाँ जी, होटल बसेरा।
ਠੀਕ ਹੈ ਜੀ।
जब मर्जी आओ।
ਓਕੇ, ਇਹ ਦਿਖਾਉਣਗੇ ਆਪਾਂ ਨੂੰ ਕਮਰਾ।
बाकी अपना ये स्टाफ है। हाँ जी।
ਉਸਤਾਦ, ਕੱਪੜੇ ਕੁੱਪੜੇ ਧੋ ਲਾਂਗੇ ਅੱਜ, ਪਾਣੀ ਗਰਮ ਆ, ਨਹਾ ਲਈਏ, ਤਿੰਨ ਦਿਨ ਹੋ ਗਏ ਨਹਾਤੇ ਨਹੀਂ ਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਸਾਈਕਲ ਟੂਰ ਦਾ ਉੱਨੀਵਾਂ ਦਿਨ ਹੈ ਤੇ ਅਸੀਂ ਡਲਹੋਜੀ ਤੋਂ ਪੰਜ ਕਿਲੋਮੀਟਰ ਪਿੱਛੇ ਬਣੀ ਖੇਤ ਰੁਕੇ ਹੋਏ ਸੀਗੇ। ਤੇ ਆਹ ਦੇਖੋ, ਇੱਥੇ ਅਸੀਂ ਰਾਤ ਰੁਕੇ ਸੀ, ਆ ਕੈਂਪਿੰਗ ਵਗੈਰਾ ਕੀਤੀ ਸੀ। ਤੇ ਸਾਹਮਣੇ ਸਾਡੇ ਪਾਰਕ ਹੈ ਤੇ ਨਾਲ ਦੇ ਸਾਡੇ ਰੋਟੀ ਖਾਈ ਜਾਂਦੇ ਆ। ਤੜਕੇ ਰੋਟੀ ਬਣਾ ਲਈ ਸੀ ਅੱਜ ਟਾਈਮ ਨਾਲ ਹੀ।
ਆਓ ਪ੍ਰਧਾਨ ਸਾਹਿਬ, ਤੁਸੀਂ ਵੀ ਖਾ ਲਓ।
ਅਹ ਹਾਂਜੀ ਕੋਚ ਸਾਹਿਬ, ਅੱਜ ਤਾਂ ਟਾਈਮ ਨਾਲ ਰੋਟੀਆਂ ਮਿਲ ਗਈਆਂ ਨਾ?
ਡਲਹੋਜੀ ਐਂਟਰ ਹੋ ਗਏ ਸੀ। ਇਹ ਡਲਹੋਜੀ ਆਪਦਾ ਹਾਰਦਿਕ ਸਵਾਗਤ ਕਰਤਾ ਹੈ।
ਦੇਖ ਦਵਾ ਦਾ ਪੜਾ ਚੜਾਈ ਜਾਂਦਾ ਵੀ ਰਾਹ 'ਚ ਮਿਲਣ ਨਾ ਮਿਲਣ ਪਤਾ ਨਹੀਂ ਹੈ ਸ਼ਾਮ ਦੀਆਂ ਵੀ।
ਇਹ ਹੈ ਡਲਹੋਜੀ ਦਾ ਬੱਸ ਸਟੈਂਡ।
ਕਾਫੀ ਟਾਈਮ ਤੱਕ ਇੱਥੇ ਮੁੰਡੇ ਖੇਡਦੇ ਰਹੇ, ਮੁੰਡੇ ਜਿਵੇਂ ਹੀ ਗਏ ਉਵੇਂ ਹੀ ਕੁੜੀਆਂ ਆ ਗਈਆਂ ਗਰਾਊਂਡ 'ਚ ਖੇਡਣ ਵਾਸਤੇ।
ਇੱਥੋਂ ਮਣੀਖੇਤ ਨੂੰ ਬੱਸਾਂ ਮਿਲ ਜਾਂਦੀਆਂ, ਜਿਹਦੀ ਟਿਕਟ ਰਹਿੰਦੀ ਹੈ ਪੰਜਾਹ ਸੱਠ ਰੁਪਏ। ਡਲਹੋਜੀ ਨੂੰ ਜਿਹੜਾ ਨਜ਼ਦੀਕੀ ਬ ਰੇਲਵੇ ਸਟੇਸ਼ਨ ਲੱਗਦਾ, ਉਹ ਪਠਾਨਕੋਟ ਲੱਗਦਾ। ਉੱਥੋਂ ਜੇ ਆਪਾਂ ਆਉਣਾ ਤਾਂ ਬੱਸ 'ਤੇ ਆਵਾਂਗੇ ਇੱਕ ਸੌ ਵੀਹ ਰੁਪਏ, ਜੇ ਪਰਸਨਲ ਟੈਕਸੀ ਲੈ ਕੇ ਆਵਾਂਗੇ ਤਾਂ ਦੋ ਹਜ਼ਾਰ ਰੁਪਇਆ ਕਿਰਾਇਆ ਲੱਗੂਗਾ। ਡਲਹੋਜੀ ਘੁੰਮਣ ਦਾ ਸਹੀ ਸਮਾਂ ਹੈਗਾ ਜੂਨ ਤੋਂ ਮਾਰਚ ਤੀਕਰ ਦਾ। ਆਪਣੇ ਰਾਜਸਥਾਨ ਤੋਂ ਡਲਹੋਜੀ ਦੀ ਉਚਾਈ ਛੇ ਸੌ ਨੜਿਨਵੇਂ ਮੀਟਰ ਹੈ। ਡਲਹੋਜੀ 'ਚ ਜਿਹੜੀ ਬਰਫ਼ ਪੈਂਦੀ ਹੈ, ਦਸੰਬਰ ਤੋਂ ਫਰਵਰੀ ਤੱਕ ਹੀ ਬਰਫ਼ ਪੈਂਦੀ ਹੈ ਇੱਥੇ।
ਲੈਂਦੇ ਆ ਪਾਰਕਿੰਗ ਦਾ, ਜੇ ਮਤਲਬ ਵੈਨ ਵਗੈਰਾ ਖੜਾਉਣੀ ਹੈ ਤਾਂ ਚਾਰ ਸੌ ਰੁਪਈਆ, ਤੇ ਜੇ ਮਤਲਬ ਕਿ ਇੱਕ ਦਿਨ ਖੜਾਉਣਾ ਤਾਂ ਇੱਕ ਸੌ ਵੀਹ ਰੁਪਈਏ ਲੈਂਦੇ ਆ। ਆਹ ਜਿਹੜਾ ਜਵਾਕ ਇਹਦੇ ਤਾਂ ਬਹੁਤ ਹੁਸ਼ਿਆਰ ਆ, ਨਾਲ ਦੀ ਨਾਲ ਪਰਚੀ ਕੱਟ ਕੇ ਫੜਾਉਂਦਾ। ਇੱਥੇ ਟੈਂਟ ਵਗੈਰਾ ਨਹੀਂ ਲਾਉਣ ਦਿੰਦੇ ਗੇ, ਪੁਲਿਸ ਵਾਲੇ ਇਜਾਜ਼ਤ ਵੀ ਨਹੀਂ ਦਿੰਦੇ ਗੇ। ਤੇ ਇੱਥੇ ਲੋਕਲ ਬੰਦੇ ਵੀ ਕਹਿੰਦੇ ਕਹਿੰਦੇ ਇਹ ਸੇਫ ਜਗ੍ਹਾ ਨਹੀਂ ਗੀ, ਕਿਉਂਕਿ ਆਹ ਜੰਗਲ ਵਗੈਰਾ ਦੇਖ ਰਹੇ ਹੋ ਤੁਸੀਂ ਸਾਰਾ, ਇਹ 'ਚ ਕਹਿੰਦੇ ਵੀ ਜੰਗਲੀ ਜਾਨਵਰ ਵਗੈਰਾ ਹੁੰਦੇ ਆ, ਉਹਦੇ ਕਰਕੇ ਰਾਤ ਨੂੰ ਕੋਈ ਦਿੱਕਤ ਵਗੈਰਾ ਆ ਜੂ ਆ ਜਾਂਦੀ ਹੈਗੀ ਹੈ। ਐਸੇ ਕਰਕੇ ਅੱਜ ਅਸੀਂ ਘੱਟ ਤੋਂ ਘੱਟ ਰੈਂਟ ਦਾ ਕਮਰਾ ਪੁੱਛਿਆ, ਉਹਨਾਂ ਨੇ ਛੇ ਸੌ ਰੁਪਈਆ ਦੱਸਿਆ। ਤੇ ਦਿਖਾਉਂਦੇ ਹਾਂ ਤੁਹਾਨੂੰ ਕਮਰਾ ਕਿਹੋ ਜਿਹਾ ਕਿਹੋ ਜਿਹਾ ਨਹੀਂ। ਲੋ ਜੀ, ਅਸੀਂ ਕਮਰੇ ਵੱਲ ਚੱਲ ਜਾਈ ਜਾਂਦੇ ਹਾਂ। ਢਾਲ ਵੀ ਬਹੁਤ ਹੈ, ਸਾਈਕਲਾਂ ਆਪੇ ਰੁੜੀ ਜਾਂਦੀਆਂ ਆਈਆਂ। ਕੱਲ੍ਹ ਨੂੰ ਪਤਾ ਲੱਗੂ ਜਦੋਂ ਵਾਪਸੀ ਲੈ ਕੇ ਆਉਣੀਆਂ ਪਈਆਂ। ਇੱਕ ਵਾਰ ਤਾਂ ਕਮਰੇ ਕੰਨੀ ਜਾਂਦੇ ਹਾਂ, ਕੀ ਮਨ- ਕਿਹੋ ਜਿਹਾ ਕਮਰਾ ਕਿਹੋ ਜਿਹਾ ਨਹੀਂ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਲੋ ਜੀ, ਕਮਰੇ ਕੋਲੇ ਪਹੁੰਚ ਗਏ ਅਸੀਂ ਤੇ ਆਹ ਥੱਲੇ ਨੂੰ ਕਮਰੇ ਦਾ ਰਾਹ ਜਾਂਦਾ ਹੈਗਾ। ਹਰਪਾਲ, ਧਿਆਨ ਨਾਲ ਲੈ ਕੇ ਜਾਈਂ, ਕੱਲ੍ਹ ਨੂੰ ਚੜਾਉਣੇ ਵੀ ਉਹ ਪੁੱਠੇ। ਦੇਖ ਢਾਲ ਹੈ ਥੱਲੇ ਨੂੰ, ਕੱਲ੍ਹ ਨੂੰ ਪਤਾ ਲੱਗੂਗਾ ਚੜਾਉਣੇ ਪੈਣਗੇ ਜਦੋਂ। ਜਿਹੜਾ ਬਾਈ ਦੇਖ ਰਹੇ ਹੋ, ਇਹ ਸਾਨੂੰ ਕਮਰਾ ਦਿਖਾਉਣ ਲੈ ਕੇ ਆਇਆ, ਇਹਦੇ ਨਾਲ ਗੱਲ ਕਰਦੇ ਹਾਂ।
ਬਾਈ, ਤੁਹਾਡਾ ਨਾਮ ਕੀ ਹੈ?
मेरा नाम विपिन कुमार भाई।
ਵਿਪਨ ਕੁਮਾਰ ਹੈ।
हाँ जी, होटल बसेरा।
ਠੀਕ ਹੈ ਜੀ।
जब मर्जी आओ।
ਓਕੇ, ਇਹ ਦਿਖਾਉਣਗੇ ਆਪਾਂ ਨੂੰ ਕਮਰਾ।
बाकी अपना ये स्टाफ है। हाँ जी।
ਲੋ, ਤੁਹਾਨੂੰ ਕਮਰੇ ਵੱਲ ਲੈ ਕੇ ਚੱਲਦੇ ਆਂ। ਸਾਨੂੰ ਛੇ ਸੌ ਦਾ ਕਮਰਾ ਦਿੱਤਾ ਹੈ। ਪਹਿਲਾਂ ਕਮਰਾ ਚੈੱਕ ਕਰੋ, ਆਇਆ ਸਾਡਾ ਕਮਰਾ। ਉਹ ਸਮਾਨ ਸਮੂਨ ਆਉਂਦੇ ਸਾਰ ਉਸਤਾਦ ਨੇ ਖਲਾਰਾ ਪਾਤਾ, ਬੈਗ ਉਹ ਪਿਆ। ਆਹ ਦੇਖੋ, ਸਾਹਮਣੇ ਵਿਊ ਵੀ ਬਹੁਤ ਘੈਂਟ ਆਈ ਜਾਂਦਾ। ਤੇ ਇਹ ਹੈ ਸਾਡਾ ਬਾਥਰੂਮ। ਉਸਤਾਦ, ਕੱਪੜੇ ਕੁੱਪੜੇ ਧੋ ਲਾਂਗੇ ਅੱਜ, ਪਾਣੀ ਗਰਮ ਆ, ਨਹਾ ਲਈਏ, ਤਿੰਨ ਦਿਨ ਹੋ ਗਏ ਨਹਾਤੇ ਨਹੀਂ ਗੇ। ਭਾਈ, ਤੁਹਾਨੂੰ ਗੱਲ ਸਿੱਧੀ ਦੱਸੀ ਹੈ ਕਿ ਸਾਡਾ ਕਮਰਾ ਲੈਣ ਦਾ ਕੋਈ ਪਲਾਨ ਹੈ ਨਹੀਂ ਸੀਗਾ, ਕਿਉਂਕਿ ਇੱਥੋਂ ਦੇ ਲੋਕਲ ਬੰਦਿਆਂ ਤੋਂ ਹੀ ਪੁੱਛਿਆ ਸੀ ਵੀ ਅਸੀਂ ਟੈਂਟ ਵਗੈਰਾ ਲਾ ਲਈਏ ਬਾਹਰ। ਉਹ ਕਹਿੰਦੇ ਵੀ ਟੈਂਟ ਵਗੈਰਾ ਨਾ ਲਾਓ, ਇੱਥੇ ਸੇਫ ਨਹੀਂ ਆ, ਕਿਉਂਕਿ ਆਹ ਜਿਹੜਾ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ ਸਾਰਾ ਜੰਗਲ ਹੈ, ਇਹਦੇ ਵਿੱਚ ਜੰਗਲੀ ਜਾਨਵਰ ਵਗੈਰਾ ਰਹਿੰਦੇ ਆ, ਰਾਤ ਨੂੰ ਬਾਹਰ ਆ ਜਾਂਦੇ ਆ। ਉਹਦੇ ਕਰਕੇ ਤੁਸੀਂ ਕਹਿੰਦੇ ਵੀ ਕਮਰਾ ਵਗੈਰਾ ਹੀ ਲੈ ਲਓ, ਤੇ ਤਾਂ ਕਰਕੇ ਅਸੀਂ ਕਮਰਾ ਲਿੱਤਾ, ਨਹੀਂ ਤਾਂ ਸਾਨੂੰ ਕੋਈ ਏਡੀ ਜ਼ਰੂਰੀ ਨਹੀਂ ਸੀ। ਸਾਡੇ ਕੋਲ ਟੈਂਟ ਵਗੈਰਾ ਸੀਗਾ, ਸਾਰਾ ਕੁਝ ਸਮਾਨ ਹੈਗਾ ਨਾਲ। ਆਇਆ ਡਲਹੋਜੀ ਦੀ ਮਾਰਕੀਟ ਦਿਖਾਉਂਦੇ ਆ ਤੁਹਾਨੂੰ। ਵੈਸੇ ਤਾਂ ਇਹਦਾ ਨਾਮ ਹੈ ਡਲ ਹਾਊਸ। ਹਾਂ, ਚੈੱਕ ਕਰੋ, ਬਾਹਲੀ ਵੱਡੀ ਮਾਰਕੀਟ ਹੈ ਨਹੀਂ, ਨਾਰਮਲੀ ਹੈ, ਛੋਟੀ ਜਿਹੀ ਆ।